ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur's The Knitter ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਸੋਹਣਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਰਿਕੁਐਸਟ ਹੈਗੀ ਹੈ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਜਾਣਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਿੱਥੋਂ ਕਿੱਥੋਂ ਤੁਸੀਂ ਮੈਨੂੰ ਦੇਖਦੇ ਹੋ ਵੀ ਜ਼ਰੂਰ ਦੱਸਣਾ। ਤੇ ਚਲੋ ਜੀ, ਆਪਣਾ ਬਿਨਾਂ ਟਾਈਮ ਵੇਸਟ ਕੀਤੇ ਹੋਏ ਆਪਾਂ ਡਿਜ਼ਾਈਨ ਜਿਹੜਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੁੰਡੇ ਪਾ ਕੇ ਸਿੱਧੀ ਉਲਟੀ ਸਿਲਾਈ ਬਣਾ ਲਈ ਆ। ਇਹ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਮੈਂਸ਼ਨ ਕਰਦੀ ਹਾਂ ਤਾਂ ਕਿ ਮੇਰੇ ਜਿਹੜੇ ਸਬਸਕ੍ਰਾਈਬਰ ਆ, ਜਿਹੜੇ ਮੇਰੇ ਵੀਵਰਸ ਆ, ਉਹਨਾਂ ਨੂੰ ਹਰੇਕ ਸਿਲਾਈ 'ਚ ਤਾਂ ਮੈਂਸ਼ਨ ਕਰਦੀ ਹਾਂ ਕਿਉਂਕਿ ਪਤਾ ਲੱਗ ਜਾ ਪਤਾ ਲੱਗ ਜਾਂਦਾ ਹੈ, ਯਾਦ ਨਹੀਂ ਰਹਿੰਦਾ, ਯਾਦ ਰਹਿੰਦਾ ਕਿ ਕੁੰਡੇ ਪਾਉਣ ਤੋਂ ਬਾਅਦ ਪਹਿਲਾਂ ਸਿਲਾਈ ਉਲਟੀ ਜਾਣੀ ਹੈ। ਤੇ ਇਸ ਕਰਕੇ ਪਹਿਲਾਂ ਆਪਾਂ ਕੁੰਡਾ ਉਤਾਰ ਲਵਾਂਗੇ। ਇਹ ਸੱਤ ਪੰਜ ਸੱਤ ਪੰਜ ਦੇ ਮਲਟੀਪਲ 'ਚ ਜਾਏਗਾ। ਤੇ ਪਹਿਲੇ ਪੰਜ ਕੁੰਡੇ ਆਪਾਂ ਬਣਾਵਾਂਗੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਉਲਟੇ ਬਣਾਉਣ ਤੋਂ ਬਾਅਦ ਆਪਾਂ ਪਾਵਾਂਗੇ ਵਲ, ਠੀਕ ਹੈ। ਅੱਗੇ ਵਲ ਪਾਉਣ ਤੋਂ ਬਾਅਦ ਫਿਰ ਆਪਾਂ ਬਣਾਵਾਂਗੇ ਦੋ ਕੁੰਡੇ ਉਲਟੇ, ਇੱਕ, ਦੋ। ਦੋ ਕੁੰਡੇ ਉਲਟੇ ਬਣਾਉਣ ਤੋਂ ਬਾਅਦ ਆਪਾਂ ਇੱਕ, ਦੋ, ਤਿੰਨ, ਇਹਨਾਂ ਤਿੰਨਾਂ ਤੋਂ ਤਿੰਨਾਂ ਦਾ ਇੱਕ ਕਰਾਂਗੇ, ਉਲਟੀ ਸਾਈਡ ਉਲਟਾ ਹੀ ਉਣਨਾ ਹੈ। ਇਹਨਾਂ ਤਿੰਨ ਦਾ ਇੱਕ ਕਰ ਲਿਆ, ਠੀਕ ਹੈ। ਅੱਗੇ ਦੋ ਕੁੰਡੇ ਫਿਰ ਉਲਟੇ, ਇੱਕ, ਦੋ, ਠੀਕ ਹੈ। ਅੱਗੇ ਫਿਰ ਆਪਾਂ ਵਲ ਪਾਵਾਂਗੇ, ਫਿਰ ਆਪਾਂ ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਉਲਟੇ ਹੋਣ ਤੋਂ ਬਾਅਦ ਫਿਰ ਇੱਕ ਵਲ ਪਾਵਾਂਗੇ, ਦੋ ਕੁੰਡੇ ਉਲਟੇ, ਇੱਕ, ਦੋ। ਦੋ ਕੁੰਡੇ ਉਲਟੇ ਹੋਣ ਤੋਂ ਬਾਅਦ ਤਿੰਨ ਕੁੰਡੇ ਦਾ ਇੱਕ ਕਰਾਂਗੇ। ਅੱਗੇ ਫਿਰ ਦੋ ਕੁੰਡੇ ਉਲਟੇ, ਇੱਕ, ਦੋ, ਠੀਕ ਹੈ। ਅੱਗੇ ਫਿਰ ਆਪਾਂ ਪਾਵਾਂਗੇ ਵਲ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਠੀਕ ਹੈ। ਹੁਣ ਅੱਗੇ ਆਪਾਂ ਉਲਟੀ ਸਾਈਡ ਤੇ, ਉਲਟੀ ਸਾਈਡ ਜਿਹੜੀ ਉਲਟੀ ਸਿਲਾਈ ਆ ਉਹ ਸਾਰੀ ਦੀ ਸਾਰੀ ਉਲਟੀ ਜਾਊਗੀ। ਉਹ ਸਾਰੀ ਦੀ ਸਾਰੀ ਸਿਲਾਈ ਜਿਹੜੀ ਉਲਟੀ ਹੋ ਜਾਊਗੀ। ਇਹ ਹਰ ਵਾਰ ਜਿੰਨਾ ਵੀ ਸਾਰੀ ਉਣਤੀ ਦੇ ਵਿੱਚ ਉਲਟੀ ਸਿਲਾਈ, ਸਾਰੀਆਂ ਸਿਲਾਈਆਂ 'ਚ ਉਲਟੀ ਹੀ ਜਾਊਗੀ। ਇਹ ਉਲਟੀ ਸਿਲਾਈ ਵਿੱਚ ਕੋਈ ਡਿਜ਼ਾਈਨ ਨਹੀਂ ਹੈਗਾ।
ਹੁਣ ਆ ਗਿਆ ਆਪਾਂ ਨੈਕਸਟ ਸਿਲਾਈ ਤੇ। ਨੈਕਸਟ ਸਿਲਾਈ ਤੇ ਕੀ ਕਰਨਾ ਹੈ? ਪਹਿਲਾ ਕੁੰਡਾ ਉਤਾਰਾਂਗੇ, ਅਗੇਨ ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਉਲਟੇ ਹੋਣ ਤੋਂ ਬਾਅਦ ਧਾਗਾ ਅਗਲੀ ਸਾਈਡ ਤੇ ਖੜਨਾ ਹੈ। ਇੱਕ ਕੁੰਡਾ ਜਿਹੜਾ ਆਪਾਂ ਵਲ ਪਾ ਕੇ ਬਣਾਇਆ ਸੀਗਾ ਉਹਨੂੰ ਸਿੱਧਾ, ਫਿਰ ਆਪਾਂ ਜਿਹੜਾ ਧਾਗਾ ਹੈ ਉਹਨੂੰ ਵਲ ਪਾਵਾਂਗੇ, ਠੀਕ ਹੈ। ਇੱਕ ਕੁੰਡਾ ਉਲਟਾ, ਅੱਗੇ ਤਿੰਨ ਕੁੰਡੇ, ਅਗੇਨ ਇੱਕ, ਤਿੰਨ ਕੁੰਡਿਆਂ ਦਾ ਇੱਕ ਕਰਾਂਗੇ, ਧਾਗਾ ਇੱਥੇ ਰਹਿਣ ਦੇਣਾ, ਇੱਕ ਉਲਟਾ, ਵਲ ਪਾਵਾਂਗੇ। ਇਹ ਵਲ ਜਿਹੜਾ ਵਲ ਪੈਣਾ, ਧਾਗਾ ਇੱਧਰ ਨੂੰ ਖੜ ਕੇ ਆਪਾਂ ਸਿੱਧਾ ਬਣਾਉਣਾ ਹੈ ਕੁੰਡਾ, ਇਸ ਕਰਕੇ ਇਹ ਵਲ ਇੱਧਰ ਦੀ ਪਊਗਾ। ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲੇ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਉਲਟੇ ਕਰਨ ਤੋਂ ਬਾਅਦ ਧਾਗਾ ਅੱਗੇ ਖੜਾਂਗੇ, ਇੱਕ ਕੁੰਡਾ ਸਿੱਧਾ, ਵਲ ਪਾਵਾਂਗੇ ਤੇ ਤਿੰਨ, ਇੱਕ ਕੁੰਡਾ ਉਲਟਾ, ਫਿਰ ਅਗੇਨ ਤਿੰਨ ਦਾ ਇੱਕ, ਇੱਕ ਕੁੰਡਾ ਉਲਟਾ, ਫਿਰ ਆਪਾਂ ਵਲ ਪਾਵਾਂਗੇ। ਇਹਦਾ ਵਲ ਇੱਧਰ ਨੂੰ ਜਾਣਾ ਕਿਉਂਕਿ ਇਹ ਕੁੰਡਾ ਆਪਾਂ ਸਿੱਧਾ ਉਣਨਾ। ਅਗਲਾ ਸਿੱਧਾ, ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਫਿਰ ਸਿੱਧਾ। ਉਲਟੀ ਸਿਲਾਈ ਫਿਰ ਅਗੇਨ ਉਲਟੀ ਹੋਈ ਜਾਊਗੀ। ਇਹ ਕੁਛ ਇਸ ਤਰ੍ਹਾਂ ਦਾ ਬਣ ਗਿਆ। ਉਲਟੀ ਸਿਲਾਈ ਜਿਹੜੀ ਆ ਫਿਰ ਉਲਟੀ ਹੀ ਜਾਊਗੀ। ਆਪਾਂ ਆ ਗਿਆ ਨੈਕਸਟ ਸਿਲਾਈ ਤੇ। ਇਹ ਕੁਛ ਇਸ ਤਰ੍ਹਾਂ ਦਾ ਹੋ ਰਿਹਾ ਡਿਜ਼ਾਈਨ, ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਣ ਰਿਹਾ ਹੈ। ਤੇ ਹੁਣ ਆਪਾਂ ਅੱਗੇ ਨੈਕਸਟ ਸਿਲਾਈ। ਨੈਕਸਟ ਸਿਲਾਈ ਕੀ ਕਰਨਾ ਹੈ? ਪਹਿਲਾਂ ਉਤਾਰਾਂਗੇ, ਅਗੇਨ ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਇੱਕ, ਦੋ, ਵਲ ਪਾਵਾਂਗੇ, ਤਿੰਨ ਦਾ ਇੱਕ ਕਰਾਂਗੇ, ਧਾਗਾ ਅੱਗੇ ਖੜਾਂਗੇ, ਵਲ ਪਾਉਣਾ ਪਹਿਲਾਂ, ਇੱਕ, ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਉਲਟੇ ਬਣਨ ਤੋਂ ਬਾਅਦ ਧਾਗਾ ਅੱਗੇ ਖੜਾਂਗੇ, ਦੋ ਕੁੰਡੇ ਸਿੱਧੇ, ਇੱਕ, ਦੋ, ਵਲ ਪਾਵਾਂਗੇ, ਤਿੰਨ ਦਾ ਇੱਕ ਕਰਾਂਗੇ। ਅਗੇਨ ਵਲ ਪਾਵਾਂਗੇ, ਦੋ ਕੁੰਡੇ ਸਿੱਧੇ, ਇੱਕ, ਦੋ, ਠੀਕ ਹੈ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਅਗੇਨ ਇੱਕ ਕੁੰਡਾ ਸਿੱਧਾ। ਤੇ ਉਲਟੀ ਸਿਲਾਈ ਜਿਹੜੀ ਆ ਉਹ ਫਿਰ ਉਲਟੀ ਹੀ ਜਾਊਗੀ, ਇੱਧਰੋਂ ਸਾਰੀ ਸਿਲਾਈ ਉਲਟੀ ਜਾਊਗੀ। ਤੇ ਹੁਣ ਆਪਾਂ ਆ ਗਿਆ ਨੈਕਸਟ ਸਿਲਾਈ। ਹੁਣ ਇਹ ਸਾਰੀ ਦੀ ਸਾਰੀ ਸਿੱਧੀ ਉਹ ਸਿਲਾਈ ਜਾਊਗੀ। ਸੌਰੀ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਅਗਲੀ ਸਾਈਡ ਤੇ, ਇਹ ਸਾਰੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇਹ ਸੱਤ ਕੁੰਡੇ ਸਿੱਧੇ, ਧਾਗਾ ਆਪਣੇ ਵੱਲੇ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਉਲਟੇ, ਸੱਤ ਕੁੰਡੇ ਫਿਰ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਸਿੱਧਾ। ਉਲਟੀ ਸਿਲਾਈ ਫਿਰ ਸਾਰੀ ਦੀ ਸਾਰੀ ਉਲਟੀ ਜਾਊਗੀ, ਇੱਧਰੋਂ ਸਾਰੀ ਉਲਟੀ। ਇਸ ਤੋਂ ਬਾਅਦ ਆਪਾਂ ਫਿਰ ਅਗੇਨ ਪੰਜ ਸਿੱਧੇ, ਸੱਤ ਉਲ ਪੰਜ ਉਲਟੇ, ਸੌਰੀ, ਸੱਤ ਸਿੱਧੇ, ਪੰਜ ਉਲਟੇ, ਸੱਤ ਸਿੱਧੇ ਕਰਕੇ ਆਪਾਂ ਚਾਰ ਸਿਲਾਈਆਂ ਬਣਾਉਣੀਆਂ ਏ। ਇਹ ਆਪਾਂ ਨੇ ਦੋ ਉਲਟੀਆਂ ਦੋ ਸਿੱਧੀਆਂ ਸਿਲਾਈਆਂ ਚੜ੍ਹਾ ਲਈਆਂ ਵਾ। ਸਿੱਧੀ ਸਾਈਡ ਤੋਂ ਪੰਜ ਉਲਟੇ, ਸੱਤ ਸਿੱਧੇ, ਪੰਜ ਉਲਟੇ, ਸੱਤ ਸਿੱਧੇ ਕਰਕੇ ਚੜਾਇਆ ਤੇ ਉਲਟੀ ਸਾਈਡ ਸਾਰੀ ਉਲਟੀ ਗਈ ਆ। ਤੇ ਫਿਰ ਆਪਾਂ ਚੜਾ ਕੇ ਫਿਰ ਦੁਬਾਰਾ ਉਲਟੀ, ਯਾਨੀ ਕਿ ਚਾਰ ਸਿਲਾਈਆਂ ਕੁੱਲ ਮਿਲਾ ਕੇ ਦੋ ਉੱਧਰੋਂ ਦੋ ਉੱਧਰੋਂ ਚੜਾ ਲਈਆਂ। ਹੁਣ ਕੀ ਕਰਨਾ, ਅਗੇਨ ਆਪਾਂ ਪਹਿਲਾ ਕੁੰਡਾ ਉਤਾਰਾਂਗੇ, ਪੰਜ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ ਉਲਟੇ ਬਣਾ ਲਏ, ਵਲ ਪਾਵਾਂਗੇ, ਇੱਕ, ਦੋ ਉਲਟੇ ਬਣਾਵਾਂਗੇ, ਇੱਕ, ਦੋ, ਦੋ ਉਲਟੇ ਬਣਾਉਣ ਤੋਂ ਬਾਅਦ ਇਹ ਤਿੰਨ ਦਾ ਇੱਕ ਕਰਾਂਗੇ, ਕਿਉਂਕਿ ਉੱਧਰ ਆਪਾਂ ਕੁੰਡਾ ਵਧਾ ਚੁੱਕੇ ਹਾਂ ਵਲ ਪਾ ਕੇ, ਇੱਥੇ ਆਪਾਂ ਤਿੰਨ ਦਾ ਇੱਕ ਕਰਕੇ ਦੋ ਕੁੰਡੇ ਘਟਾ ਲੈਣੇ ਆ, ਠੀਕ ਹੈ। ਅਗੇਨ ਆਪਾਂ ਦੋ ਕੁੰਡੇ ਉਲਟੇ, ਇੱਕ, ਦੋ, ਪੰਜ ਕੁੰਡੇ ਆਪਾਂ ਫਿਰ ਵਲ ਪਾਉਣ ਤੋਂ ਬਾਅਦ, ਯਾਨੀ ਕਿ ਧਾਗਾ ਲਪੇਟਣ ਤੋਂ ਬਾਅਦ ਪੰਜ ਕੁੰਡੇ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਉਲਟੇ, ਧਾਗਾ ਲਪੇਟਾਂਗੇ, ਦੋ ਕੁੰਡੇ ਉਲਟੇ, ਇੱਕ, ਦੋ, ਦੋ ਕੁੰਡੇ ਉਲਟੇ ਤੇ ਤਿੰਨ ਦਾ ਇੱਕ, ਇੱਕ, ਦੋ ਤੇ ਤਿੰਨ, ਇਹ ਤਿੰਨ ਕੁੰਡੇ ਦਾ ਇੱਕ ਕਰਾਂਗੇ ਆਪਾਂ। ਅਗੇਨ ਦੋ ਕੁੰਡੇ ਉਲਟੇ, ਇੱਕ, ਦੋ, ਦੋ ਕੁੰਡੇ ਉਲਟੇ ਬਾਅਦ ਧਾਗਾ ਲਪੇਟਾਂਗੇ ਤੇ ਇੱਕ ਕੁੰਡਾ ਉਲਟਾ, ਲਾਸਟ ਵਾਲਾ ਸਿੱਧਾ। ਉਲਟੀ ਸਿਲਾਈ ਫਿਰ ਉਲਟੀ ਹੋਈ ਜਾਊਗੀ ਸਾਰੀ। ਅਗੇਨ ਆਪਾਂ ਸਿੱਧੀ ਸਿਲਾਈ ਤੇ ਆ ਚੁੱਕੇ ਹਾਂ। ਪਹਿਲਾ ਕੁੰਡਾ ਉਤਾਰਾਂਗੇ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਉਲਟੇ ਬਣਾਉਣ ਤੋਂ ਬਾਅਦ ਧਾਗਾ ਅੱਗੇ ਖੜਾਂਗੇ, ਇਹ ਵਲ ਵਾਲਾ ਤਾਂ ਜਿਹੜਾ ਕੁੰਡਾ ਇਹਨੂੰ ਸਿੱਧਾ ਬਣਾਵਾਂਗੇ, ਠੀਕ ਹੈ। ਫਿਰ ਧਾਗਾ ਲਪੇਟਾਂਗੇ, ਧਾਗਾ ਲਪੇਟੇ ਤੋਂ ਬਾਅਦ ਇੱਕ ਕੁੰਡਾ ਉਲਟਾ, ਧਾਗਾ ਇੱਥੇ ਰਹਿਣ ਦੇਵਾਂਗੇ, ਇੱਕ ਕੁੰਡਾ ਉਲਟਾ, ਤਿੰਨ ਕੁੰਡਿਆਂ ਦਾ ਇੱਕ ਕਰਾਂਗੇ, ਠੀਕ ਹੈ, ਇੱਕ ਕੁੰਡਾ ਉਲਟਾ, ਫਿਰ ਧਾਗਾ ਲਪੇਟਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਇਹ ਮੈਂ ਡਿਜ਼ਾਈਨ ਜਿਹੜਾ ਤੁਹਾਨੂੰ ਦੁਬਾਰਾ ਸਮਝਾ ਰਹੀ ਹਾਂ ਤਾਂ ਕਿ ਜੇ ਪਹਿਲੇ 'ਚ ਸਮਝ ਨਾ ਆਵੇ, ਦੂਜੀ 'ਚ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਏ। ਤੇ ਇਹ ਕੁੰਡਾ ਜਿਹੜਾ ਆਪਾਂ ਧਾਗਾ ਅੱਗੇ ਖੜ ਕੇ ਸਿੱਧਾ ਉਣਾਂਗੇ, ਫਿਰ ਧਾਗਾ ਲਪੇਟਾਂਗੇ, ਇੱਕ ਕੁੰਡਾ ਉਲਟਾ, ਤਿੰਨ ਦਾ ਇੱਕ, ਇੱਕ ਕੁੰਡਾ ਉਲਟਾ, ਧਾਗਾ ਲਪੇਟਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਉਲਟਾ ਤੇ ਇੱਕ ਕੁੰਡਾ ਸਿੱਧਾ। ਉਲਟੀ ਸਿਲਾਈ ਫੇਰ ਸਾਰੀ ਉਲਟੀ ਹੀ ਜਾਊਗੀ। ਹੁਣ ਆਪਾਂ ਅੱਗੇ ਨੈਕਸਟ ਸਿਲਾਈ ਤੇ, ਨੈਕਸਟ ਸਿਲਾਈ ਜਿਹੜੀ ਆ ਇਹ ਡਿਜ਼ਾਈਨ ਦੀ ਆਖਰੀ ਸਿਲਾਈ ਹੈਗੀ ਆ। ਪਹਿਲਾਂ ਆਪਾਂ ਉਤਾਰਾਂਗੇ, ਪਹਿਲਾਂ ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਉਲਟੇ, ਸੌਰੀ, ਪੰਜ ਕੁੰਡੇ ਉਲਟੇ, ਇੱਕ, ਦੋ ਸਿੱਧੇ, ਲਪੇਟਾਂਗੇ, ਧਾਗਾ ਲਪੇਟਿਆ ਜਾਊਗਾ ਤੇ ਇਹਨਾਂ ਤਿੰਨਾਂ ਨੂੰ ਇੱਕ ਕਰਾਂਗੇ ਆਪਾਂ। ਅਗੇਨ ਧਾਗਾ ਲਪੇਟਿਆ ਜਾਊਗਾ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਅਗਲੀ ਸਾਈਡ ਤੇ, ਦੋ ਕੁੰਡੇ ਸਿੱਧੇ, ਇੱਕ, ਦੋ, ਧਾਗਾ ਲਪੇਟਾਂਗੇ, ਦੋ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਧਾਗਾ ਲਪੇਟਾਂਗੇ ਤੇ ਤਿੰਨ ਦਾ ਇੱਕ ਕਰਾਂਗੇ। ਤਿੰਨ ਦਾ ਇੱਕ ਕੀਤਾ, ਅਗੇਨ ਧਾਗਾ ਲਪੇਟਾਂਗੇ, ਦੋ ਕੁੰਡੇ ਸਿੱਧੇ, ਇੱਕ, ਦੋ, ਲਾਸਟ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਉਲਟੀ ਸਿਲਾਈ ਸਾਰੀ ਉਲਟੀ ਹੀ ਜਾਊਗੀ। ਤੇ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਣ ਕੇ ਆਉਣਾ ਸ਼ੁਰੂ ਹੋ ਗਿਆ। ਥੋੜ੍ਹਾ ਜਿਹਾ ਬਣਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਸ ਤਰ੍ਹਾਂ ਇਹ ਉਲਟੀ ਸਿਲਾਈ ਸਾਰੀ ਉਲਟੀ ਹੀ ਆਊਗੀ। ਫਿਰ ਇਸ ਤੋਂ ਬਾਅਦ ਆ ਜਿਹੜਾ ਫਿਰ ਸੇਮ ਹੈ ਆ ਇੱਥੇ ਸਾਰੇ ਬੰਦ ਹੋ ਗਏ ਹੈਗੇ। ਇਸ ਤੋਂ ਬਾਅਦ ਆਪਾਂ ਦੋ ਸਿੱਧੀਆਂ ਦੋ ਪੁੱਠੀਆਂ ਸਿਲਾਈਆਂ ਚੜਾਵਾਂਗੇ ਫਿਰ, ਤੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਡਿਜ਼ਾਈਨ ਕਿਸ ਤਰ੍ਹਾਂ ਦਾ ਬਣਿਆ ਹੈ। ਇਹ ਕੁਛ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋ ਗਿਆ। ਤੇ ਤੁਸੀਂ ਵੀ ਜ਼ਰੂਰ ਬਣਾਉਣਾ, ਆਪਣੇ ਫੈਮਿਲੀ ਤੇ ਫਰੈਂਡਸ ਨਾਲ ਸੈਂਡ ਸ਼ੇਅਰ ਜ਼ਰੂਰ ਕਰਨਾ। ਮੇਰੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਕਰਨਾ, ਕਿੱਥੋਂ ਕਿੱਥੋਂ ਦੇਖਦੇ ਹੋ ਜ਼ਰੂਰ ਦੱਸਣਾ ਕਿਸ ਤਰ੍ਹਾਂ ਵਾ। Thank you for watching, ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਲਈ। ਤੇ ਮੈਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ thank you, ਜਿਨ੍ਹਾਂ ਨਹੀਂ ਕੀਤਾ ਉਹਨਾਂ ਦਾ ਕੋਈ ਰਿਕੁਐਸਟ ਹੈਗੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਥੋੜ੍ਹਾ ਜਿਹਾ ਧਿਆਨ ਦੇ ਕੇ ਵੀਡੀਓ ਨੂੰ ਦੇਖਣਾ।